ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਦੇ 9ਵੇਂ ਵਲੌਗ ਉੱਤੇ ਸਵਾਗਤ ਹੈ ਜੀ। ਜੇ ਤੁਹਾਨੂੰ ਇਹ ਚੈਨਲ ਵਧੀਆ ਲੱਗਾ ਤਾਂ ਇਸ ਚੈਨਲ ਨੂੰ LIKE, SUBSCRIBE ਕਰਨਾ ਨਾ ਭੁੱਲਣਾ ਤੇ ਨੋਟੀਫਿਕੇਸ਼ਨਸ ਨੂੰ ਵੀ ਹਮੇਸ਼ਾ ਔਨ ਰੱਖਣਾ। ਅੱਜ ਅਸੀਂ ਤੁਹਾਡੇ ਨਾਲ ਗੁਰੂ ਨਾਨਕ ਦੇਵ ਜੀ ਦਾ ਬਚਪਨ, ਉਹਨਾਂ ਦੀ ਬਾਲ ਲੀਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਇਹ ਸਾਖੀ ਬੱਚਿਆਂ ਅਤੇ ਅਧਿਆਪਕ ਵਿੱਚ ਹੋ ਰਹੀ ਗੱਲਬਾਤ ਨੂੰ ਦਰਸਾਉਂਦੀ ਹੈ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਇੱਕ ਬੱਚਾ ਮਾਸਟਰ ਜੀ ਨੂੰ ਆਖਣ ਲੱਗਾ, ਮਾਸਟਰ ਜੀ, ਸਾਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਬਾਰੇ ਦੱਸੋ ਕਿ ਉਹਨਾਂ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ। ਅਧਿਆਪਕ ਬੱਚੇ ਨੂੰ ਆਖਣ ਲੱਗੇ, ਗੁਰੂ ਨਾਨਕ ਦੇਵ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਵਿਖੇ ਕੱਤਕ ਦੀ ਪੂਰਨਮਾਸ਼ੀ ਨੂੰ 1669 ਈਸਵੀ ਵਿੱਚ ਹੋਇਆ ਸੀ। ਉਹ ਥਾਂ ਹੁਣ ਪਾਕਿਸਤਾਨ ਦੇ ਜ਼ਿਲ੍ਹੇ ਸ਼ੇਖੂਪੁਰਾ ਵਿੱਚ ਹੈ। ਮਗਰੋਂ ਇਸ ਨਗਰ ਦਾ ਨਾਂ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਸ੍ਰੀ ਨਨਕਾਣਾ ਸਾਹਿਬ ਪੈ ਗਿਆ ਤੇ ਹੁਣ ਉਸ ਨੂੰ ਨਨਕਾਣਾ ਸਾਹਿਬ ਹੀ ਕਿਹਾ ਜਾਂਦਾ ਹੈ। ਬੱਚਾ ਅਧਿਆਪਕ ਨੂੰ ਕਹਿਣ ਲੱਗਾ, ਮਾਸਟਰ ਜੀ, ਗੁਰੂ ਜੀ ਦੇ ਮਾਤਾ-ਪਿਤਾ ਦਾ ਨਾਂ ਕੀ ਸੀ? ਕੀ ਉਹਨਾਂ ਦੀ ਕੋਈ ਹੋਰ ਭੈਣ ਭਰਾ ਵੀ ਸੀ? ਅਧਿਆਪਕ ਬੱਚੇ ਨੂੰ ਆਖਣ ਲੱਗੇ, ਗੁਰੂ ਜੀ ਦੇ ਪਿਤਾ ਜੀ ਦਾ ਨਾਂ ਮਹਿਤਾ ਕਲਿਆਣ ਦਾਸ ਸੀ, ਪਰ ਲੋਕ ਉਹਨਾਂ ਨੂੰ ਮਹਿਤਾ ਕਾਲੂ ਜੀ ਕਹਿ ਕੇ ਬੁਲਾਉਂਦੇ ਸਨ। ਗੁਰੂ ਜੀ ਦੇ ਮਾਤਾ ਜੀ ਦਾ ਨਾਂ ਤ੍ਰਿਪਤਾ ਜੀ ਸੀ। ਗੁਰੂ ਜੀ ਦੀ ਸਿਰਫ ਇੱਕ ਭੈਣ ਨਾਨਕੀ ਜੀ ਸੀ, ਜੋ ਉਹਨਾਂ ਨਾਲੋਂ ਉਮਰ ਵਿੱਚ 5 ਸਾਲ ਵੱਡੀ ਸੀ। ਉਹਨਾਂ ਨੂੰ ਸਤਿਕਾਰ ਨਾਲ ਬੇਬੇ ਨਾਨਕੀ ਜੀ ਕਿਹਾ ਜਾਂਦਾ ਸੀ।
ਬੱਚਾ ਅੱਗੋਂ ਆਖਣ ਲੱਗਾ, ਮਾਸਟਰ ਜੀ, ਗੁਰੂ ਜੀ ਦੇ ਬਚਪਨ ਦੀ ਕੋਈ ਸਾਖੀ ਸੁਣਾਓ। ਅਧਿਆਪਕ ਬੱਚੇ ਨੂੰ ਕਹਿਣ ਲੱਗੇ, ਗੁਰੂ ਜੀ ਦਾ ਬਚਪਨ ਬੜਾ ਅਨੋਖਾ ਸੀ। ਉਹ ਆਮ ਬੱਚਿਆਂ ਵਰਗੇ ਨਹੀਂ ਸਨ। ਜਦੋਂ ਗੁਰੂ ਜੀ ਤੁਹਾਡੇ ਵਾਂਗ ਅਜੇ ਬਾਲ ਅਵਸਥਾ ਵਿੱਚ ਸਨ ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਜ਼ਬਰਦਸਤੀ ਸਕੂਲ ਪੜ੍ਹਨ ਲਈ ਭੇਜਿਆ। ਉਸਤਾਦਾਂ ਨੇ ਜੋ ਵੀ ਪੜ੍ਹਾਇਆ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਉਸ ਤੋਂ ਵੀ ਬਹੁਤ ਉੱਚਾ ਸੁੱਚਾ ਪ੍ਰਭੂ ਦਾ ਗਿਆਨ ਦੇ ਕੇ ਇਹ ਸਮਝਾਇਆ ਕਿ ਤੁਸੀਂ ਵੀ ਇਹ ਪੜ੍ਹਾਈ ਕਰੋ। ਉਹ ਸਾਰੇ ਗੁਰੂ ਨਾਨਕ ਦੇਵ ਅੱਗੇ ਨਿਵ ਗਏ ਤੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਇਹ ਤਾਂ ਧੁਰੋਂ ਹੀ ਗਿਆਨ ਲੈ ਕੇ ਆਏ ਹਨ ਤੇ ਸੰਸਾਰ ਦਾ ਕੋਈ ਵੀ ਵਿਅਕਤੀ ਇਹਨਾਂ ਨੂੰ ਇਸ ਤੋਂ ਉੱਚਾ ਸੁੱਚਾ ਗਿਆਨ ਨਹੀਂ ਦੇ ਸਕਦਾ। ਉਸ ਤੋਂ ਬਾਅਦ ਗੁਰੂ ਜੀ ਸਕੂਲ ਜਾਣੋਂ ਹਟ ਗਏ। ਪਿਆਰੇ ਬੱਚਿਓ, ਜੋ ਇਨਸਾਨ ਆਪਣੀ ਹਉਮੈ ਨੂੰ ਮਾਰ ਕੇ ਪ੍ਰਭੂ ਦਾ ਰੂਪ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਤੇ ਉਸ ਦੀ ਰਚਨਾ ਦਾ ਸੱਚਾ ਸੁੱਚਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਫਿਰ ਕੋਈ ਵੀ ਦੁਨਿਆਵੀ ਅਧਿਆਪਕ ਉਸ ਨੂੰ ਗਿਆਨ ਨਹੀਂ ਦੇ ਸਕਦਾ। ਇਸ ਲਈ ਜੇ ਤੁਸੀਂ ਵੀ ਵਾਹਿਗੁਰੂ ਦਾ ਨਾਮ ਸੱਚੇ ਮਨ ਨਾਲ ਜਪੋਗੇ ਤਾਂ ਤੁਹਾਡੀ ਬੁੱਧੀ ਵੀ ਸ੍ਰੇਸ਼ਟ ਹੋ ਜਾਵੇਗੀ ਤੇ ਇਹ ਸਾਰਾ ਗਿਆਨ ਤੁਹਾਨੂੰ ਆਪਣੇ ਆਪ ਆ ਜਾਵੇਗਾ। ਬੱਚਾ ਅੱਗੋਂ ਕਹਿਣ ਲੱਗਾ, ਮਾਸਟਰ ਜੀ, ਫਿਰ ਗੁਰੂ ਜੀ ਨੇ ਕੀ ਕੰਮ ਕੀਤਾ? ਅਧਿਆਪਕ ਬੱਚਿਆਂ ਨੂੰ ਕਹਿਣ ਲੱਗੇ, ਜਦੋਂ ਗੁਰੂ ਜੀ ਪੜ੍ਹਨੋਂ ਹਟ ਗਏ ਤਾਂ ਪਿਤਾ ਕਾਲੂ ਜੀ ਨੇ ਉਹਨਾਂ ਨੂੰ ਮੱਝਾਂ ਚਾਰਨ ਲਈ ਭੇਜਣਾ ਸ਼ੁਰੂ ਕਰ ਦਿੱਤਾ। ਪਿਤਾ ਜੀ ਦਾ ਹੁਕਮ ਮੰਨਦੇ ਹੋਏ ਗੁਰੂ ਜੀ ਕਾਫੀ ਦੇਰ ਮੱਝਾਂ ਦੇ ਵਾਗੀ ਬਣ ਕੇ ਮੱਝਾਂ ਚਾਰਨ ਲਈ ਜਾਂਦੇ ਰਹੇ। ਪਸ਼ੂ ਆਪਣੇ ਆਪ ਇੱਧਰ ਉੱਧਰ ਚਰਦੇ ਰਹਿੰਦੇ ਤੇ ਗੁਰੂ ਜੀ ਆਮ ਕਰਕੇ ਪ੍ਰਭੂ ਦੇ ਧਿਆਨ ਵਿੱਚ ਮਗਨ ਰਹਿੰਦੇ। ਇੱਕ ਦਿਨ ਗੁਰੂ ਜੀ ਨੇ ਇੱਕ ਅਨੋਖੀ ਖੇਡ ਰਚੀ। ਮੱਝਾਂ ਰੱਜ ਕੇ ਬੈਠੀਆਂ ਉਗਾਲੀ ਕਰ ਰਹੀਆਂ ਸਨ। ਗੁਰੂ ਜੀ ਵੀ ਇੱਕ ਰੁੱਖ ਦੀ ਛਾਵੇਂ ਆਰਾਮ ਕਰਨ ਲਈ ਲੰਮੇ ਪੈ ਗਏ। ਉਹ ਡੂੰਘੀ ਨੀਂਦ ਵਿੱਚ ਸੌਂ ਗਏ। ਦਿਨ ਦੇ ਫੇਰ ਨਾਲ ਰੁੱਖ ਦਾ ਪਰਛਾਵਾਂ ਢਲ ਗਿਆ ਤੇ ਗੁਰੂ ਜੀ ਦੇ ਮੂੰਹ ਉੱਪਰ ਧੁੱਪ ਆ ਗਈ। ਇੱਕ ਫਨੀਅਰ ਸੱਪ ਆਇਆ ਤੇ ਉਸ ਨੇ ਆਪਣੀ ਫੰਨ ਖਿਲਾਰ ਕੇ ਗੁਰੂ ਜੀ ਦੇ ਮੁਖ ਤੇ ਛਾਂ ਕਰ ਦਿੱਤੀ। ਤਲਵੰਡੀ ਦਾ ਨਵਾਬ ਰਾਏ ਬੁਲਾਰ, ਜੋ ਪਹਿਲਾਂ ਹੀ ਗੁਰੂ ਜੀ ਦਾ ਪ੍ਰੇਮੀ ਸ਼ਰਧਾਲੂ ਸੀ, ਉਹ ਉਧਰੋਂ ਲੰਘ ਰਿਹਾ ਸੀ। ਇਹ ਕੌਤਕ ਦੇਖ ਕੇ ਉਹ ਬੜਾ ਹੈਰਾਨ ਹੋਇਆ। ਉਹ ਗੁਰੂ ਜੀ ਦਾ ਹੋਰ ਵੀ ਪੱਕਾ ਸ਼ਰਧਾਲੂ ਬਣ ਗਿਆ ਤੇ ਗੁਰੂ ਜੀ ਨੂੰ ਪ੍ਰਭੂ ਅੱਲਾ ਤਾਲਾ ਦਾ ਰੂਪ ਸਮਝਣ ਲੱਗ ਪਿਆ। ਬੱਚਾ ਅੱਗੋਂ ਆਖਣ ਲੱਗਾ, ਮਾਸਟਰ ਜੀ, ਗੁਰੂ ਜੀ ਦੇ ਬਚਪਨ ਦੀ ਕੋਈ ਹੋਰ ਅਨੋਖੀ ਗੱਲ ਦੱਸੋ। ਅਧਿਆਪਕ ਕਹਿਣ ਲੱਗੇ, ਪਿਆਰੇ ਬੱਚਿਓ, ਇੱਕ ਦਿਨ ਗੁਰੂ ਜੀ ਮੱਝਾਂ ਚਾਰਦੇ ਚਾਰਦੇ ਇੱਕ ਰੁੱਖ ਥੱਲੇ ਆਰਾਮ ਕਰਨ ਲਈ ਲੰਮੇ ਪੈ ਗਏ ਤੇ ਉਹਨਾਂ ਨੂੰ ਗੂੜ੍ਹੀ ਨੀਂਦ ਆ ਗਈ। ਮੱਝਾਂ ਇੱਕ ਕਿਸਾਨ ਦੀ ਕਣਕ ਦੀ ਸਾਰੀ ਫਸਲ ਖਾ ਗਈਆਂ। ਕਿਸਾਨ ਨੇ ਤਲਵੰਡੀ ਦੇ ਨਵਾਬ ਅੱਗੇ ਸ਼ਿਕਾਇਤ ਕੀਤੀ ਕਿ ਪਟਵਾਰੀ ਮਹਿਤਾ ਕਾਲੂ ਦੇ ਪੁੱਤਰ ਨਾਨਕ ਨੇ ਜਾਣ ਬੁੱਝ ਕੇ ਮੇਰਾ ਕਣਕ ਦਾ ਸਾਰਾ ਖੇਤ ਮੱਝਾਂ ਨੂੰ ਖੁਆ ਦਿੱਤਾ ਹੈ। ਰਾਏ ਬੁਲਾਰ ਨੇ ਆਪਣੇ ਅਹਿਲਕਾਰਾਂ ਨੂੰ ਉਸ ਜ਼ਿੰਮੇਦਾਰੀ ਨਾਲ ਭੇਜਿਆ ਕਿ ਤੁਸੀਂ ਦੇਖ ਕੇ ਆਓ ਕਿ ਸੱਚਮੁੱਚ ਹੀ ਇਸ ਦੀ ਫਸਲ ਮੱਝਾਂ ਨੇ ਚਰ ਲਈ ਹੈ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਖੇਤ ਹਰਿਆ ਭਰਿਆ ਸੀ ਤੇ ਲਹਿ ਲਹਿਰਾ ਰਿਹਾ ਸੀ।
ਅਹਿਲਕਾਰਾਂ ਨੇ ਜਾ ਕੇ ਰਾਏ ਬੁਲਾਰ ਨੂੰ ਦੱਸਿਆ ਕਿ ਇਸ ਨੇ ਬਾਲ ਨਾਨਕ ਤੇ ਝੂਠੀ ਦੋਸ਼ ਤੋਹਮਤ ਲਾਈ ਹੈ। ਖੇਤ ਤਾਂ ਹਰਿਆ ਭਰਿਆ ਹੈ। ਜ਼ਿਮੀਂਦਾਰ ਨੇ ਸਿਰ ਝੁਕਾ ਕੇ ਤੇ ਹੱਥ ਜੋੜ ਕੇ ਰਾਏ ਬੁਲਾਰ ਅੱਗੇ ਅਰਜ਼ ਕੀਤਾ ਕਿ ਬਾਲ ਨਾਨਕ ਕੋਈ ਜਾਦੂਗਰ ਹੈ, ਜਿਸਨੇ ਪਸ਼ੂਆਂ ਦੁਆਰਾ ਖਾਧਾ ਹੋਇਆ ਸਾਰਾ ਖੇਤ ਹਰਿਆ ਭਰਿਆ ਕਰ ਦਿੱਤਾ। ਰਾਏ ਬੁਲਾਰ ਤਾਂ ਪਹਿਲਾਂ ਹੀ ਗੁਰੂ ਜੀ ਦਾ ਸ਼ਰਧਾਲੂ ਸੀ ਤੇ ਇਹ ਜਾਣਦਾ ਸੀ ਕਿ ਨਾਨਕ ਅੱਲਾਹ ਤਾਲਾ ਦਾ ਰੂਪ ਹੈ। ਸੋ ਇਹ ਸਾਰੀ ਗੱਲ ਸੁਣ ਕੇ ਉਸ ਦੀ ਸ਼ਰਧਾ ਹੋਰ ਵੀ ਜ਼ਿਆਦਾ ਵੱਧ ਗਈ। ਪਿਆਰੇ ਬੱਚਿਓ, ਨਾਮ ਬਾਣੀ ਸਿਮਰਨ ਕਰਨ ਨਾਲ ਵਾਹਿਗੁਰੂ ਇੰਨੀ ਸ਼ਕਤੀ ਬਖਸ਼ਦਾ ਹੈ ਕਿ ਸਿੱਖ ਜੋ ਵੀ ਚਾਹੇ, ਗੁਰੂ ਉਸ ਦੀ ਇੱਛਾ ਪੂਰੀ ਕਰ ਦਿੰਦਾ ਹੈ। ਇਸ ਕਰਕੇ ਤੁਸੀਂ ਵੀ ਜੇਕਰ ਇਸ ਤਰ੍ਹਾਂ ਨਾਮ ਬਾਣੀ ਦਾ ਜਾਪ ਕਰੋਗੇ ਤਾਂ ਆਪਣੀ ਪੜ੍ਹਾਈ ਵਿੱਚ ਬਹੁਤ ਚੰਗੇ ਨੰਬਰ ਲੈ ਕੇ ਪਾਸ ਹੋਵੋਗੇ। ਨਾ ਜਾਪ ਕਰੋਗੇ ਤਾਂ ਆਪਣੀ ਪੜ੍ਹਾਈ ਵਿੱਚ ਬਹੁਤ ਚੰਗੇ ਨੰਬਰ ਲੈ ਕੇ ਪਾਸ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।